ज़रूरी नहीं कि जब हम रोज़ सजदे हों उसमें खुदा का नाम आए, ज़िंदगी तो खुद एक इबादत है, बशर्ते वो किसी के काम आए। ਇਸ ਸੋਚ ਨੂੰ ਲੈ ਕੇ ਅੱਜ ਲਾਇਨਸ ਕਲੱਬ ਜਲੰਧਰ ਫਤਿਹ, ਉਹਦੇ ਪ੍ਰਧਾਨ ਲਾਇਨ ਲੇਡੀ ਪ੍ਰਭਲੀਨ ਕੌਰ ਔਰ ਸਾਰੀ ਹੀ ਟੀਮ, ਸਾਡੇ past vice multiple council chairman lion Gurmeet Singh Makkar ji, Tejpal ji, ਉਹ ਸਾਰੇ ਮੈਂਬਰਾਂ ਨੇ ਅੱਜ ਬਹੁਤ ਹੀ ਵਧੀਆ, ਜੋ ਕਿ ਸਰਦੀਆਂ ਦੀ ਸ਼ੁਰੂਆਤ ਹੋਈ ਹੈ, ਉਸ ਨੂੰ ਦੇਖਦੇ ਹੋਏ ਇੱਕ ਬਹੁਤ ਹੀ ਅੱਛਾ ਉਪਰਾਲਾ ਕੀਤਾ, ਬਹੁਤ ਹੀ ਅੱਛਾ ਸਰਵਿਸ ਪ੍ਰੋਜੈਕਟ ਕੀਤਾ ਕਿ ਸਿਵਲ ਹਸਪਤਾਲ ਦੇ ਵਿੱਚ ਅੱਜ ਪੰਜ ਸੌ ਕਲੱਬ ਕੰਬਲ, ਪੰਜ ਸੌ ਕੰਬਲ ਬਹੁਤ ਵੱਡੀ ਗੱਲ ਹੈ, ਇੱਕ ਛੋਟੀ ਜਿਹੀ ਗੱਲ ਨਹੀਂ ਹੈ। ਪੰਜ ਸੌ ਕੰਬਲ ਅੱਜ ਸਿਵਲ ਹਸਪਤਾਲ ਨੂੰ ਡੋਨੇਟ ਕੀਤੇ ਹਨ। ਔਰ ਲਾਇਨਸ ਕਲੱਬ ਜਲੰਧਰ ਫਤਿਹ ਹਮੇਸ਼ਾ ਹੀ ਸੇਵਾ ਦੇ ਵੱਡੇ ਵੱਡੇ ਪ੍ਰੋਜੈਕਟ ਕਰਦੀ ਹੈ। ਜਦੋਂ ਵੀ ਲਾਇਨਸ ਕਲੱਬ ਜਲੰਧਰ ਫਤਿਹ ਦੀ ਗੱਲ ਆਉਂਦੀ ਹੈ ਤਾਂ ਉਹਦੇ ਵਿੱਚ ਗਿਣਤੀ ਮਿੰਤੀ ਦਾ ਜਾਂ ਛੋਟੇ ਪ੍ਰੋਜੈਕਟਾਂ ਦਾ ਕੋਈ ਵੀ ਮੇਰਾ ਖਿਆਲ ਹੈ ਕਿ ਸਿਲਸਿਲਾ ਇਦਾਂ ਦਾ ਨਹੀਂ ਆਉਂਦਾ ਔਰ ਹਮੇਸ਼ਾ ਹੀ ਵੱਡੇ ਵੱਡੇ ਪ੍ਰੋਜੈਕਟ ਕਰਦੀ ਹੈ, ਲੱਖਾਂ ਰੁਪਏ ਖਰਚ ਕੇ ਪ੍ਰੋਜੈਕਟ ਕਰਦੀ ਹੈ। ਅੱਜ ਇਸ ਕਲੱਬ ਨੇ ਬਹੁਤ ਹੀ ਉਪਰਾਲਾ ਕੀਤਾ ਹੈ। ਬਹੁਤ ਬਹੁਤ ਇਸ ਕਲੱਬ ਨੂੰ ਮੁਬਾਰਕਾਂ। ਔਰ ਇਸ ਮੌਕੇ ਦੇ ਉੱਤੇ ਅੱਜ ਸਾਡੇ ਲੀਡਰ, ਜਿਹੜੀ ਡਿਸਟ੍ਰਿਕਟ ਦੀ ਲੀਡਰਸ਼ਿਪ ਹੈ, ਬਹੁਤ ਵੱਡੀ ਗਿਣਤੀ ਦੇ ਵਿੱਚ ਆ ਕੇ ਕਲੱਬ ਨੂੰ ਵਧਾਈਆਂ ਦਿੱਤੀਆਂ ਹਨ। ਸਾਡੇ ਅੱਜ ਕੱਲ੍ਹ ਦੇ vice multiple council chairman lion S P Sondhi ji, ਸਾਡੇ ਪਾਸਟ ਡਿਸਟ੍ਰਿਕਟ ਗਵਰਨਰ ਲਾਇਨ ਜਸਵਿੰਦਰਪਾਲ ਜੀ, ਸਾਡੇ ਪਾਸਟ ਡਿਸਟ੍ਰਿਕਟ ਗਵਰਨਰ ਲਾਇਨ ਸਵਰਨ ਸਿੰਘ ਖਾਲਸਾ ਜੀ, ਹੋਰ ਬਹੁਤ ਸਾਰੇ ਮੈਂਬਰਾਂ ਨੇ ਆ ਕੇ ਇਹਨਾਂ ਨੂੰ ਵਧਾਈਆਂ ਦਿੱਤੀਆਂ ਹਨ। ਉਸ ਪਰਮ ਪਿਤਾ ਪਰਮਾਤਮਾ ਦੇ ਅੱਗੇ ਅਰਦਾਸ ਵੀ ਕੀਤੀ ਹੈ ਕਿ ਫਿਊਚਰ ਦੇ ਵਿੱਚ ਵੀ ਇਹ ਕਲੱਬ ਇਸੇ ਤਰ੍ਹਾਂ ਹੀ ਵੱਡੇ ਵੱਡੇ ਕੰਮ ਕਰਦੀ ਰਹੇ। ਔਰ ਅੱਜ ਜਿਸ ਤਰ੍ਹਾਂ ਕਿ ਡਾਕਟਰ ਸਾਹਿਬ ਨਾਲ ਗੱਲ ਹੋ ਰਹੀ ਸੀਗੀ, ਡਾਕਟਰ ਬਜਾਜ ਨਾਲ, ਡਾਕਟਰ ਗੀਤਾ ਨਾਲ, ਕਿ ਉਹ ਦੱਸ ਰਹੇ ਕਿ ਸਾਨੂੰ ਅੱਗੋਂ ਚਾਦਰਾਂ ਦੀ ਵੀ ਲੋੜ ਹੈ ਔਰ ਉਸੇ ਵੇਲੇ ਹੀ ਲਾਇਨਸ ਕਲੱਬ ਜਲੰਧਰ ਫਤਿਹ ਦੇ ਸਾਰੇ ਮੈਂਬਰਾਂ ਨੇ ਇਸ ਗੱਲ ਦੀ ਅਪਰੂਵਲ ਦੇ ਦਿੱਤੀ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਸਿਵਲ ਹਸਪਤਾਲ ਨੂੰ ਚਾਦਰਾਂ ਵੀ ਡੋਨੇਟ ਕਰਾਂਗੇ। ਔਰ ਮੈਂ ਸਮਝਦਾ ਕਿ ਪਰਮਾਤਮਾ ਇਹਨਾਂ ਨੂੰ ਬਹੁਤ ਬਲ ਬਖਸ਼ੇ, ਸਮਰਿੱਧੀ ਬਖਸ਼ੇ, ਤਾਂ ਕਿ ਅੱਗੋਂ ਵੀ ਵੱਡੇ ਵੱਡੇ ਸੇਵਾ ਦੇ ਕੰਮ ਕਰਦੇ ਰਹਿਣ। Thank you. ਜੈ ਹਿੰਦ, ਜੈ ਲਾਇਨਸ।
ਮੈਂ lion engineer S P Sondhi, vice multiple council chairman, multiple district ਤਿੰਨ ਸੌ ਇੱਕੀ। ਮੈਂ ਅੱਜ ਜੋ ਸਾਡੇ ਲਾਇਨਸ ਕਲੱਬ ਜਲੰਧਰ ਫਤਿਹ ਵੱਲੋਂ ਪ੍ਰਭਲੀਨ ਕੌਰ ਪ੍ਰੈਜ਼ੀਡੈਂਟ ਦੀ ਰਹਿਨੁਮਾਈ ਦੇ ਵਿੱਚ ਅੱਜ ਸਿਵਲ ਹਸਪੀਟਲ ਜਲੰਧਰ ਦੇ ਵਿੱਚ ਪੰਜ ਸੌ ਕੰਬਲ ਜਿਹੜਾ ਮਰੀਜ਼ਾਂ ਲਈ ਡੋਨੇਟ ਕੀਤਾ ਗਿਆ। ਮੈਂ ਪੂਰੀ ਕਲੱਬ ਦੇ ਸਾਰੇ ਮੈਂਬਰਾਂ ਨੂੰ ਤੇ ਸਪੈਸ਼ਲੀ ਤੌਰ ਤੇ ਆਪਣੇ past vice multiple council chairman Gurmeet Singh Makkar ji, ਨਾਲ ਸਾਡੇ ਪਾਸਟ ਡਿਸਟ੍ਰਿਕਟ ਗਵਰਨਰ ਜਸਵਿੰਦਰਪਾਲ ਜੀ, ਲਾਇਨ ਪਰਮਜੀਤ ਸਿੰਘ ਚਾਵਲਾ ਜੀ, ਲਾਇਨ ਸਵਰਨ ਸਿੰਘ ਖਾਲਸਾ ਜੀ ਤੇ ਹੋਰ ਸਾਰੇ ਜਿੰਨੇ ਕਲੱਬ ਦੇ ਮੈਂਬਰ ਪਹੁੰਚੇ ਨੇ, ਉਹਨਾਂ ਨੂੰ ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਤੇ ਆਸ ਕਰਦਾ ਕਿ ਮਲਟੀਪਲ ਡਿਸਟ੍ਰਿਕਟ ਤਿੰਨ ਸੌ ਇੱਕੀ ਵਿੱਚ ਇਹੋ ਜਿਹੜੀ ਜਲੰਧਰ ਫਤਿਹ ਕਲੱਬ ਨੇ ਅੱਜ ਮਾਰਕਾ ਮਾਰਿਆ ਹੈ ਔਰ ਸਭ ਤੋਂ ਵੱਡਾ ਪ੍ਰੋਜੈਕਟ ਜਿਹੜਾ ਅੱਜ ਕਰਕੇ ਦਿਖਾਇਆ, ਇਹ ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰ੍ਹਾਂ ਹੀ ਆਪਣੇ ਪ੍ਰੋਜੈਕਟ ਕਰਦੇ ਰਹਿਣ ਤੇ ਲਾਇਨਿਜ਼ਮ ਦਾ ਨਾਮ ਉੱਚਾ ਕਰਦੇ ਰਹਿਣ। ਮਲਟੀਪਲ ਤਿੰਨ ਸੌ ਇੱਕੀ ਮੈਂ ਆਪਣੇ ਚੇਅਰਮੈਨ ਵੱਲੋਂ ਬਹੁਤ ਬਹੁਤ ਸਾਰਿਆਂ ਨੂੰ ਮੁਬਾਰਕ ਦਿੰਦਾ ਤੇ ਕਲੱਬ ਨੂੰ ਇਸ ਤਰ੍ਹਾਂ ਹੀ ਇਹ ਚੜ੍ਹਦੀ ਕਲਾ 'ਚ ਲੈ ਕੇ ਜਾਣ ਤੇ ਸਮਾਜ ਸੇਵਾ ਦਾ ਕੰਮ ਕਰਦੇ ਰਹਿਣ ਸਾਰੇ ਲਾਇਨ ਮੈਂਬਰਾਂ ਦਾ ਸਿਵਲ ਹਸਪੀਟਲ ਦੇ ਸਟਾਫ ਦਾ ਮ, ਡਿਪਟੀ ਸੁਪਰਡੈਂਟ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ
ਅ, ਸਤਿ ਸ਼੍ਰੀ ਅਕਾਲ ਜੀ ਮੈਂ ਡਾਕਟਰ ਗੀਤਾ ਐਮਐਸ ਸਿਵਲ ਹਸਪੀਟਲ ਤੋਂ ਬੋਲ ਰਹੀ ਹਾਂ ਅੱਜ ਇੱਕ ਬਹੁਤ ਹੀ ਅੱਛਾ ਉਪਰਾਲਾ ਹੋਇਆ ਹੈ ਲਾਇਨਸ ਕਲੱਬ ਜਲੰਧਰ ਫਤਿਹ ਜਿਹੜਾ ਹੈ ਉਹਨਾਂ ਵੱਲੋਂ ਇੱਕ ਬਹੁਤ ਅੱਛੀ ਡੋਨੇਸ਼ਨ ਦੀ ਮਤਲਬ ਪਹਿਲ ਕੀਤੀ ਗਈ ਹੈ ਉਹਨਾਂ ਨੇ ਅੱਜ ਸਾਨੂੰ ਪੰਜ ਸੌ ਕਲ- ਅ, ਆਪਣੇ ਬਲੈਂਕਟਸ ਜਿਹੜੇ ਆ ਡੋਨੇਸ਼ਨ ਚ ਦਿੱਤੇ ਹੈ ਫॉर ਪੇਸ਼ੈਂਟਸ ਔਰ ਇਹ ਬਹੁਤ ਹੀ ਵੱਡਾ ਉਪਰਾਲਾ ਹੈਗਾ ਹੈ। ਦੇਖੋ ਸਰਦੀਆਂ ਸਾਰਿਆਂ ਨੂੰ ਪਤਾ ਆ ਰਹੀਆਂ ਹੈ ਨਾ ਨਾਰਮਲੀ ਆਪਾਂ ਕੀ ਕਹਿੰਦੇ ਆ ਕਿ ਚਲੋ ਖਾਣਾ ਪ੍ਰੋਵਾਈਡ ਕਰ ਦਿਓ ਜਿਹੜੀ ਵੀ ਜਿੰਨੀਆਂ ਵੀ ਸੇਵਾ ਸੰਸਥਾਵਾਂ ਕੀ ਦਿੰਦੀਆਂ ਆਪਣੇ ਹਸਪੀਟਲਸ ਨੂੰ ਖਾਣਾ ਪ੍ਰੋਵਾਈਡ ਕਰ ਦਿੰਦੀਆਂ ਕਦੀ ਕਿਸੇ ਨੇ ਸੋਚਿਆ ਕਿ ਉਹਨਾਂ ਨੂੰ ਕੰਬਲ ਚਾਹੀਦੀ ਹੈ ਚਾਦਰਾਂ ਚਾਹੀਦੀਆਂ ਜਾਂ ਇਦਾਂ ਦੀਆਂ ਚੀਜ਼ਾਂ ਚਾਹੀਦੀਆਂ ਰੋਜ਼ਮਰਰਾ ਦੀਆਂ ਜਿਹੜੀਆਂ ਕੀ ਹੈ ਘਟਦੀਆਂ ਰਹਿੰਦੀਆਂ ਹਸਪੀਟਲਸ 'ਚ ਹੈ ਨਾ ਸੋ ਅੱਜ ਇਹਨਾਂ ਨੇ ਉਪਰਾਲਾ ਕਰਦੇ ਹੋਏ ਤਾਂ ਪੰਜ ਸੌ ਕੰਬਲ ਸਾਨੂੰ ਡੋਨੇਟ ਕੀਤੇ ਔਰ ਬੜੇ ਵਧੀਆ ਕੰਬਲ ਡੋਨੇਟ ਕੀਤੇ ਉਸ ਵਾਰ ਸੋ ਇਹ ਬਹੁਤ ਹੀ ਵੱਡ- ਅ, ਵੱਡਾ ਉਪਰਾਲਾ ਹੈ ਔਰ ਮੈਂ ਪ੍ਰੈਜ਼ੀਡੈਂਟ ਮੈਡਮ ਪ੍ਰਭਲੀਨ ਅ, ਮੱਕੜ ਸਾਹਿਬ ਔਰ ਖਾਲਸਾ ਸਾਹਿਬ ਚਾਵਲਾ ਸਾਹਿਬ ਇਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦੀ ਹਾਂ ਕਿ ਇਹਨਾਂ ਨੇ ਇੱਕ ਬਹੁਤ ਅੱਛੇ ਉਪਰਾਲੇ ਤਹਿਤ ਡੋਨੇਟ ਕੀਤੇ ਹੈ ਕੰਬਲ ਔਰ ਇਹਨਾਂ ਨੇ ਜਲਦੀ ਸਾਨੂੰ ਹੋਰ ਵੀ ਡੋਨੇਸ਼ਨ ਜਿਸ ਤਰ੍ਹਾਂ ਚਾਦਰਾਂ ਵਗੈਰਾ whatever the patient needs ਇਹਨਾਂ ਨੇ ਕਿਹਾ ਕਿ ਅਸੀਂ ਮਦਦ ਕਰਦੇ ਰਹਾਂਗੇ and I really thank them for their this.